ओ बात सुनो भाई, कैसे हो भाई? कैसे हो भाई? ठीक हो? नमस्ते। क्या हुआ बाजू को पीछे ऐसे? हमारे साथ चलोगे? हमारे साथ चलोगे? आश्रम में ले चलते हैं, आश्रम में।
मेरे बाल बच्चे हैं महाराज।
बाल बच्चे हैं तुम्हारे? कहाँ पे रहते हैं?
ये मंदिर।
अच्छा, तेरे बच्चे आ? ਅੱਛਾ, ਕਿੱਥੇ ਆ?
ਨਿਹੰਗ ਸਿੰਘ ਨਹੀਂ ਲੈ ਕੇ ਗਏ, ਮੈਂ ਵੀ ਤੁਹਾਨੂੰ ਉੱਥੋਂ ਜਾਣਾ, ਤੁਹਾਡੇ ਆਸ਼ਰਮ ਮੈਂ ਮੁੰਡੇ ਵੀ ਸਾਡੇ।
ਅੱਛਾ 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 ਅੱਛਾ, ਇਹ ਕਿੱਥੇ ਰਹਿੰਦਾ?
ਐਡੋ ਇਹਦਾ ਪਰਿਵਾਰ ਉੱਥੇ ਮੰਦਰ ਦੇ ਕੋਲ ਰਹਿੰਦਾ, ਕਮਰਾ ਕਿਰਾਏ ਤੇ ਦੇ ਹੋਏ ਆ।
ਕੀ ਨਾਮ ਆ ਤੇਰਾ?
मेरा नाम शिव बाबू।
ਕਿਆ?
शिव बाबू। शिव बाबू।
ਚਲ ਬਾਬੂ। ਅੱਛਾ, ਮੁੰਡੇ ਵਿਆਹੇ ਹੋਏ ਆ?
ਹਾਂ।
ਅੱਛਾ, ਕੀ ਕਰਦੇ ਕੰਮ?
ਇੱਕ ਤੇ ਕਚਹਿਰੀ 'ਚ ਕੰਮ ਕਰਦਾ ਹੈਗਾ, ਇੱਕ ਮੇਰੇ ਉਹ ਅਵਾਰਾ ਹੈਗਾ ਮੇਰੇ ਤਰ੍ਹਾਂ ਹੀ।
ਜਿਹੜਾ ਕਚਹਿਰੀ 'ਚ ਕੰਮ ਕਰਦਾ ਉਹਦਾ ਕੀ ਨਾਂ?
ਆਪਣਾ ਯਸ਼ਪਾਲ।
ਜਸਪਾਲ।
ਹਾਂ।
ਕੀ ਕੰਮ ਕਰਦਾ ਕਚਹਿਰੀ 'ਚ?
ਆਹੀ ਆ ਲਾਇਸੈਂਸ ਲੁਸੈਂਸ ਬਣਾਉਣ ਦੇ।
ਤਾਂ ਵਧੀਆ ਚਾਰ ਪੈਸੇ ਬਣਾਉਂਦਾ।
ਹਾਂ।
ਤੇ ਕੀ ਦਿੱਕਤ ਤੈਨੂੰ, ਕਾਹਤੋਂ ਨੀ ਘਰੇ ਰੱਖਦਾ?
ਮੇਰੇ ਨਾਲ ਨਹੀਂ ਬਣਦੀ ਉਹਨਾਂ ਦੀ।
ਤੇ ਘਰ ਕਿਹਦਾ ਸੀਗਾ? ਤੇਰਾ ਨਹੀਂ ਸੀ ਘਰ?
ਨਹੀਂ, ਉਹਨਾਂ ਦਾ ਹੀ ਹੈ ਕਮਾ ਕੇ ਉਹਨਾਂ, ਮੇਰਾ ਤੇ ਪਹਿਲੇ ਬਾਹਰ ਜਾਣ ਆਣਾ ਜੀ ਵਿਗੜ ਗਿਆ, ਪੈਸਾ ਸੀਗਾ ਕੋਲ ਸੀਗਾ।
ਤੇਰਾ ਵਿਕ ਗਿਆ ਸੀ ਘਰ, ਉਹਨਾਂ ਨੇ ਬੱਚਿਆਂ ਨੇ ਆਪਦਾ ਘਰ ਬਣਾਇਆ।
ਹਾਂ।
ਤੇਰੀ ਘਰ ਵਾਲੀ?
ਆਪੇ ਬਣਾਇਆ, ਉਹ ਗੁਜ਼ਰ ਗਈ ਹੋਈ ਹੈ।
ਉਹ ਗੁਜ਼ਰ ਗਈ ਆ।
ਹਾਂ।
ਤੂੰ ਕੀ ਕੰਮ ਕਰਦਾ ਸੀ?
ਮੇਰਾ ਪਹਿਲੇ ਰਕਸ਼ਾ ਚੱਲਦਾ ਸੀ 2 ਨੰਬਰ ਡਿਵੀਜ਼ਨ ਦੇ ਸਾਹਮਣੇ।
ਅੱਛਾ, ਤੂੰ ਬੱਚੇ ਪਾਲੇ ਨਹੀਂ ਆਪਦੇ?
ਉਹ ਰਕਸ਼ੇ ਤੋਂ ਬੱਚੇ ਪਾਲੇ ਨਾ, ਹਮਾਰਾ ਰਕਸ਼ੇ ਰੁਕਸ਼ੇ ਵੇਚ ਕੇ ਤੇ ਹਾਲਾਤ ਖਰਾਬ ਹੋ ਗਏ ਸੀਗੇ, ਰਾਜਸਥਾਨ ਚਲਾ ਗਿਆ ਸੀਗਾ। ਉੱਥੇ ਜਾ ਕੇ ਕਾਰੋਬਾਰ ਕੋਈ ਬਣਿਆ ਕੋਈ ਨਾ, ਜਨਾਨੀ ਗੁਜ਼ਰ ਗਈ ਬਿਮਾਰ ਪੈ ਕੇ। ਫਿਰ ਮੁੰਡੇ ਦਾ ਵਿਆਹ ਕੀਤਾ, ਇੱਥੇ ਕਿਰਾਏ ਤੇ ਆ ਗਏ। ਉਹਨਾਂ ਨੇ ਆਪਣਾ ਕਮਾ ਕੇ ਆਪਣਾ ਬਣਾਇਆ, ਮੈਨੂੰ ਨਹੀਂ ਰੱਖਦੇ ਹੈਗੇ।
ਅੱਛਾ, ਤੈਨੂੰ ਕੀ ਹੋਇਆ? ਬਾਦ ਰੰਗ ਹੋਇਆ ਹੋਇਆ?
ਨਹੀਂ, ਇਹ ਉਹ ਕਾਰ ਵਾਲਾ ਮਾਰ ਗਿਆ ਸੀਗਾ, ਲੱਤ ਦਰਦ ਕਰਦੇ ਹੈਗੇ।
ਠੀਕ ਹੈ। ਤੂੰ ਸਾਡੇ ਨਾਲ ਚੱਲਣਾ ਆਸ਼ਰਮ 'ਚ?
ਨਾ ਨਾ ਮਹਾਰਾਜ।
ਬਾਪੂ ਆਸ਼ਰਮ 'ਚ ਚੱਲ ਵੜ, ਇੱਥੇ ਕੀ ਕਰੇਂਗਾ?
ਨਾ ਨਾ, ਇੱਥੇ ਠੀਕ ਹੈ ਮਹਾਰਾਜ, ਖੁੱਲੀ ਹਵਾ ਠੀਕ ਹੈ।
ਨਹੀਂ ਬਾਪੂ, ਆਸ਼ਰਮ 'ਚ ਵੀ ਖੁੱਲੀ ਹਵਾ ਮਿਲੂ, ਵਧੀਆ ਮੰਜਾ ਬਿਸਤਰਾ ਮਿਲੂ, ਰੋਟੀ ਪਾਣੀ ਵਧੀਆ ਮਿਲੂ ਯਾਰ।
ਨਹੀਂ, ਇੱਥੇ ਠੀਕ ਹੈ। ਨਹੀਂ ਮਹਾਰਾਜ, ਇੱਥੇ ਠੀਕ ਹੈ।
ਫਿਰ ਇਹਦਾ ਮਤਲਬ ਤੂੰ ਇੱਥੇ ਹੀ ਰਹਿਣਾ ਚਾਹੁੰਦਾ ਸੜਕ ਤੇ ਹੀ?
ਆਹੋ।
ਫਿਰ ਔਲਾਦ ਦੀ ਤਾਂ ਨਹੀਂ ਗਲਤੀ ਕੋਈ?
ਨਹੀਂ।
ਔਲਾਦ ਦੀ ਤਾਂ ਨਹੀਂ ਗਲਤੀ ਕੋਈ, ਤੇਰੇ ਨਸ਼ੇ ਕਰਕੇ ਆ।
ਨਾ, ਨਸ਼ਾ ਤੇ ਕੋਈ ਮਹਾਰਾਜ ਕਰਦੇ ਹੀ ਨਹੀਂ ਹੈਗੇ।
ਤਾਂ ਹੁਣ ਤੂੰ ਬੀੜੀ ਪੀ ਜਾਂਦਾ ਸੀ।
ਇੱਕ ਬੀੜੀ ਪੀਣੀ ਬਸ, ਹੋਰ ਕੀ ਕੋਈ ਨਸ਼ਾ।
ਤੇ ਫਿਰ ਬਾਪੂ ਸਾਡੇ ਕੋਲ ਰਹਿਣ 'ਚ ਕੀ ਆਸ਼ਰਮ 'ਚ ਦਿੱਕਤ ਆ?
ਉੱਥੇ ਦਿੱਕਤ ਹੈ ਨਾ ਮਹਾਰਾਜ, ਬੀੜੀ ਬਾੜੀ ਪੀਣ ਦੀ ਆਪਣਾ ਮਹਾਰਾਜ।
ਫਿਰ ਉਹੀ ਗੱਲ ਹੋ ਗਈ, ਨਸ਼ੇ ਕਰਕੇ ਹੀ ਬਾਪੂ।
ਹਾਂ ਹਾਂ।
ਬਾਪੂ ਛੱਡ ਦੇ ਯਾਰ, ਇੱਕ ਬੀੜੀ ਨਹੀਂ ਛੱਡ ਸਕਦਾ।
ਉਹ ਨਹੀਂ ਛੁੱਟਦੀ ਮਹਾਰਾਜ।
ਕੱਲ ਨੂੰ ਜੇ ਵੱਡਾ ਵੱਧ ਬਿਮਾਰ ਹੋ ਗਿਆ ਫਿਰ ਵੀ ਤਾਂ ਲੈ ਕੇ ਜਾਵਾਂਗੇ ਆ ਕੇ।
ਉਹ ਫਿਰ ਇੰਨਾ ਦੇਖੀ ਜਾਏਗੀ ਮਹਾਰਾਜ, ਹਜੇ ਤਾਂ ਸਹੀ ਹੈਗੇ ਆ।
ਨਹੀਂ, ਐ ਨਾ ਕਹਿ ਯਾਰ ਬਾਪੂ, ਨਾਲ ਚੱਲ ਸਾਡੇ ਬਾਪੂ ਬਣ ਕੇ।
ਨਹੀਂ ਮਹਾਰਾਜ,
ਤੇਰਾ ਨਾਂ ਕੀ ਹੈ? ਚੱਲ
ਨਾ ਮੇਰਾ ਸੋਮਨਾਥ ਹੈ।
ਸੋਮਨਾਥ। ਸੋਮਨਾਥ, ਜੇ ਤੇਰਾ ਮੁੰਡਾ ਤੈਨੂੰ ਲੈਣ ਆ ਜਾਵੇ ਚਲੇ ਜਾਏਗਾ?
ਹਾਂ,
ਜੋ ਵੀ ਕਹੇ ਤੈਨੂੰ ਬੀੜੀ ਨਹੀਂ ਪੀਣ ਦੇਣੀ ਘਰੇ।
ਉਹ ਘਰੇ ਉਹ ਤੇ ਬੀੜੀ ਪੀਣ ਨੂੰ ਮਨਾ ਨਹੀਂ ਕਰਦਾ, ਉਹ ਆਪ ਪੀਂਦਾ ਹੈ।
ਨਹੀਂ, ਜੇ ਉਹ ਵੀ ਛੱਡਦੀ ਹੋਵੇ, ਉਹਨੇ ਉਹਦੇ ਜਵਾਕਾਂ ਨੇ ਕਹਿਤਾ ਪਾਪਾ ਛੱਡੋ, ਦਾਦੂ ਨੂੰ ਵੀ ਨਹੀਂ ਪੀਣ ਦੇਣੀ, ਫੇਰ ਕੀ ਕਰੇਗਾ?
ਉਹ ਫਿਰ ਬਾਹਰ ਜਾ ਕੇ ਕਿਤੇ ਪੂਰੇ ਪੂਰੇ ਪੀ ਆਵਾਂਗੇ।
ਫਿਰ ਬਾਪੂ ਬੀੜੀ ਪਿੱਛੇ ਸੜਕ, ਬੀੜੀ ਪਿੱਛੇ ਸੜਕ ਤੇ ਰਹਿਣਾ।
ਨਹੀਂ, ਉਹ ਮਹਾਰਾਜ ਹੁਣ ਕੀ ਕਰੀਏ, ਮਜਬੂਰੀ ਹੈਗੀ ਜਿਹੜੀ ਆਦਤ ਪਈ।
ਉਹ ਛੁੱਟ ਜੂਗੀ, ਛੁੱਟ ਜੂਗੀ।
ਹਾਂ
ਬੀੜੀ ਪਿੱਛੇ ਥੋੜੀ ਸੜਕ ਤੇ ਰਹਿਣਾ।
ਹਾਂ, ਇਹ ਠੀਕ ਹੈ।
ਚੱਲ ਚੱਲੀਏ, ਉੱਠ।
ਉਹ ਨਹੀਂ ਮਹਾਰਾਜ ਜੀ, ਉਹ ਨਹੀਂ, ਉਹ ਨਹੀਂ ਮਹਾਰਾਜ।
ਉਹ ਚੱਲ, ਲੈ ਚੱਕੋ ਵੀ, ਚੱਕੋ ਬਾਪੂ ਨੂੰ। ਖੜਾ ਹੋ ਬਾਪੂ। बेटा बात सुनो। ए भाई, कैसे हो? कैसे हो भाई? क्या नाम है तुम्हारा? हैं? संजय भाई हो। ए संजय भाई, कहाँ के रहने वाले हो? संजय, कहाँ के रहने वाले हो? हैं? यहीं रहते हो? संजय भाई, तेरी तो उम्र, बात तो सुन ले, तेरी तो उम्र भी कुछ नहीं हुआ यार अभी। क्या काम करते थे? क्या काम करते थे? हैं?
काम नहीं।
काम नहीं करते। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸੰਜੇ ਹੈ ਜੀ ਬੱਚਾ। ਉਮਰ ਕਿਤਨਾ ਹੋਗਾ ਤੁਹਾਰਾ? ਉਮਰ ਇਹਦੀ 20-22 ਸਾਲ ਲੱਗਦੀ ਹੈ। ਹਜੇ ਜ਼ਿੰਦਗੀ ਦਾ ਪਹਿਲਾ ਪਾਸਾ ਹੀ ਪਲਟਿਆ, ਹਜੇ ਪਹਿਲਾ ਪੱਤਰਾ ਹੀ ਪਲਟਿਆ। ਹਾਲਾਤ ਦੇਖੋ, ਹਾਲਾਤ ਦੇਖੋ, ਪੈਰਾਂ ਦੀ ਕੀ ਹਾਲਤ ਆ, ਕੱਪੜਿਆਂ ਦੀ ਕੀ ਹਾਲਤ ਆ, ਪੈਂਟ ਡਿੱਗੀ ਜਾਂਦੀ ਆ, ਲੈਟਰਿਨ ਬਾਥਰੂਮ ਵਿੱਚ ਹੀ ਪਿੱਛੋਂ ਫਟਿਆ ਹੋਇਆ, ਸਾਰਾ ਨੰਗਾ ਹੋ ਰਿਹਾ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ। ਨਾਮ ਸੰਜੇ। संजय बेटा, क्या लिखा वो सामने, क्या लिखा हुआ बोर्ड पे? वो क्या लिखा है? छोड़ देते हैं, नाम बता दो, नाम बता दो, क्या लिखा है वो ऊपर वाले बोर्ड पे, क्या लिखा है? क्या लिखा है बता दो, पढ़ के बता दो। चलो ऐसा करो, ये बता दो, ये क्या लिखा है, ये क्या लिखा है, ये क्या लिखा है संजय, ये बता दो, हम छोड़ देंगे। ये बता दो, ये क्या लिखा है, अभी छोड़ देंगे।
नहीं जानता, नहीं पता,
नाम बता, ये क्या, ये देखो लाल अक्षर में क्या लिखा है।
नहीं जानता,
नहीं बताना है फिर छोड़ना नहीं है हमने। चलो हमारे साथ लेके चल।
जानता नहीं, नहीं जानता।
क्या लिखा है फिर नाम बता दो पढ़कर, कोई भी नाम। ये वाला नाम क्या लिखा है, वो ऊपर क्या लिखा है, ये वाला क्या लिखा है, कुछ भी नाम बता दो। ये वाला बता दो, चलो क्या लिखा है? नहीं जानते हो? चलो फिर हमारे साथ चलो। आज ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਬੜਾ ਦੇਖੀਦਾ ਤੁਹਾਨੂੰ, ਬਹੁਤ ਵਧੀਆ ਕੰਮ ਕਰਦੇ ਹੋ ਮਨੁੱਖਤਾ ਦੀ ਸੇਵਾ।
ਸਤਿ ਸ਼੍ਰੀ ਅਕਾਲ ਵੀਰੇ, ਠੀਕ। ਧੰਨਵਾਦ ਵੀਰੇ, ਸ਼ੁਕਰੀਆ ਵੀਰੇ, Thank you ਵੀਰੇ, thank you. Sanjay ਅੱਜ ਸਾਡੇ ਨਾਲ ਚੱਲਿਆ ਸੁਪਨਿਆਂ ਦੇ ਘਰ। ਹਾਲਾਂਕਿ ਲੈਣ ਤਾਂ ਬਾਪੂ ਨੂੰ ਆਏ ਸੀਗੇ, ਜਿਹਦਾ ਨਾਮ ਵੀ ਨਹੀਂ ਪਤਾ ਵਿਚਾਰੇ ਦਾ, ਪਰ ਅਤੁਲ ਜੀ ਕਹਿੰਦੇ ਵੀ ਬਹੁਤ ਟਾਈਮ ਤੋਂ ਐਂ ਹੀ ਘੁੰਮਦਾ, ਭਟਕਿਆ ਹੋਇਆ। ਹੋ ਸਕਦਾ ਆਪਣਿਆਂ ਤੋਂ ਵਿਛੜਿਆ ਹੋਵੇ, ਕਿਸੇ ਦਿਮਾਗ ਦੀ ਟੈਨਸ਼ਨ ਦੇ ਕਾਰਨ ਆਪਣਿਆਂ ਤੋਂ ਦੂਰ ਹੋ ਗਿਆ ਵੀਰ। ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹਦਾ ਘਰ ਲੱਭ ਜਾਵੇ, ਇਹਦਾ ਪਰਿਵਾਰ ਲੱਭ ਜਾਵੇ। ਤੁਸੀਂ ਵੀ ਸ਼ੇਅਰ ਕਰਿਓ ਵੀਡੀਓ ਵੀ ਸੰਜੇ ਦੇ ਘਰ ਪਰਿਵਾਰ ਬਾਰੇ ਪਤਾ ਲੱਗੇ ਕੁਛ। ਇੱਕ ਉਹ ਦੇਖੋ ਬਾਈ, ਬਾਂਹ ਦੇਖੋ ਕਿੱਥੇ ਰੱਖੀ ਫਿਰਦਾ। ਡਾਇਰੈਕਟ ਹੁੰਦਾ ਨਾ। ਬਸ ਵੀਰੇ ਬਸ। संजय भाई, तुम तो चलोगे ना हमारे साथ? अरे भाई है, अरे दोस्त हैं हम तुम्हारे, हम भाई हैं। आ जाना वापस, नहा धो के वापस आ जाना एक दो दिन बाद। वहां जिंदगी भर थोड़ी रुकना है, एक दो दिन में वापस आ जाना, ठीक है? नहा धोकर आ जाओ संजय भाई, संजय भाई आ जाओ। ਚਲੋ ਜੀ, ਕਰਿਓ ਸ਼ੇਅਰ ਵੀਡੀਓ ਨੂੰ। ਤੇ ਅੱਜ ਸੰਜੇ ਮਾਰੋ ਛਲਾਂਗ ਮਾਰੋ, ऊपर चले जाओ, चले जाओ ऊपर, मारो छलांग, एक दो तीन। बैठ जाओ वहां, बैठ जाओ संजय, बैठ जाओ। ਬੈਠੋ ਕਾਕਾ ਨਾਲ ਉਤਰੋ ਚੜ੍ਹ ਕੇ ਤਾਂ ਛੱਡ ਦੇ, ਕੋਈ ਨਾ, ਬੈਠ ਚੱਲ ਕੇ ਉੱਪਰ। ਤੇ ਚਲੋ। ਨਹੀਂ, ਉਹ ਨਹੀਂ ਮੰਨਿਆ। ਧੰਨਵਾਦ ਜੀ ਸਾਰੇ ਭੈਣਾਂ ਭਰਾਵਾਂ ਦਾ ਜਿਹੜੇ ਤੁਸੀਂ ਸਾਡੀਆਂ ਵੀਡੀਓ ਨੂੰ ਸ਼ੇਅਰ ਕਰਦੇ ਹੋ। ਇਹ ਬਾਪੂ ਜੀ ਵਾਸਤੇ ਜਰੂਰ ਵੀਡੀਓ ਸ਼ੇਅਰ ਕਰਿਓ ਤਾਂ ਜੋ ਬਾਪੂ ਜੀ ਦਾ ਘਰ ਪਰਿਵਾਰ ਲੱਭ ਸਕੇ। ਤੇ ਇਹ ਮੁੰਡਾ ਸੰਜੇ ਦੱਸਦਾ ਆਪਣਾ ਨਾਮ, ਇਹਦੇ ਬਾਰੇ ਵੀ ਕੁਝ ਪਤਾ ਲੱਗਦਾ ਜੇ ਕਿਸੇ ਨੂੰ ਕੋਈ ਪਹਿਚਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ। ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸਾਂਝ ਪਾਉਣ ਦੀ। ਘਰੇ ਜਾ ਕੇ ਨਵ੍ਹਾ ਧਵਾ ਕੇ ਇਹ ਤੋਂ ਐਡਰੈਸ ਪੁੱਛਾਂਗੇ, ਜੇ ਕੁਝ ਦੱਸ ਪਾਇਆ ਤਾਂ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।